ਇਹ ਗਰੀਬੀ इतनी वफादार क्यों है जो साथ छोड़ने का नाम ही नहीं लेती? ਜੀ ਹਾਂ ਦੋਸਤੋ, ਗਰੀਬੀ, ਮਜਬੂਰੀ, ਹਾਲਾਤ ਬੰਦੇ ਤੋਂ ਕੀ ਕਰਾ ਦੇਣ, ਇਹ ਕੋਈ ਵੀ ਨਹੀਂ ਦੱਸ ਸਕਦਾ। ਤੁਹਾਨੂੰ ਇੱਕ ਅੱਜ ਦੁਕਾਨ ਤੇ ਲੈ ਕੇ ਆਏ ਜਿੱਥੇ ਬਜ਼ੁਰਗ ਔਰਤ ਪਚੱਤਰ ਸਾਲ ਦੀ ਕਹਿ ਲਈਏ, ਸਾਡੀ ਦਾਦੀ ਜੀ ਦੀ ਉਮਰ ਦੀ ਲੱਗ ਨੇ, ਪਚੱਤਰ ਸਾਲ ਦੀ ਜਿਨ੍ਹਾਂ ਦੀ ਉਮਰ ਹੈ। ਇਸ ਉਮਰ ਦੇ ਵਿੱਚ ਘਰੇ ਬੈਠ ਕੇ ਰੈਸਟ ਕਰਨ ਦਾ ਟਾਈਮ ਹੈ, ਪਰ ਉਹਨਾਂ ਵੱਲੋਂ ਜਿਹੜੀ ਹੱਡ ਤੋੜ ਮਿਹਨਤ ਕੀਤੀ ਜਾ ਰਹੀ ਹੈ। ਇੰਨੀ ਮਿਹਨਤ ਕਰਨ ਦਾ ਕਾਰਨ ਕੀ ਹੈ? ਇਹ ਗਰੀਬੀ तू इतनी वफादार क्यों है जो साथ छोड़ने का नाम ही नहीं लेती? ਜੀ ਹਾਂ ਦੋਸਤੋ, ਗਰੀਬੀ, ਮਜਬੂਰੀ, ਹਾਲਾਤ ਬੰਦੇ ਤੋਂ ਕੀ ਕਰਾ ਦੇਣ, ਇਹ ਕੋਈ ਵੀ ਨਹੀਂ ਦੱਸ ਸਕਦਾ। ਤੁਹਾਨੂੰ ਇੱਕ ਅੱਜ ਦੁਕਾਨ ਤੇ ਲੈ ਕੇ ਆਏ ਜਿੱਥੇ ਬਜ਼ੁਰਗ ਔਰਤ ਪਚੱਤਰ ਸਾਲ ਦੀ ਕਹਿ ਲਈਏ, ਸਾਡੀ ਦਾਦੀ ਜੀ ਦੀ ਉਮਰ ਦੀ ਲੱਗਦੇ ਨੇ, ਪਚੱਤਰ ਸਾਲ ਦੀ ਜਿਨ੍ਹਾਂ ਦੀ ਉਮਰ ਹੈ। ਇਸ ਉਮਰ ਦੇ ਵਿੱਚ ਘਰੇ ਬੈਠ ਕੇ ਰੈਸਟ ਕਰਨ ਦਾ ਟਾਈਮ ਹੈ, ਪਰ ਉਹਨਾਂ ਵੱਲੋਂ ਜਿਹੜੀ ਹੱਡ ਤੋੜ ਮਿਹਨਤ ਕੀਤੀ ਜਾ ਰਹੀ ਹੈ। ਇੰਨੀ ਮਿਹਨਤ ਕਰਨ ਦਾ ਕਾਰਨ ਕੀ ਹੈ, ਤੁਹਾਡੇ ਨਾਲ ਸਾਂਝੇ ਕਰਾਂਗੇ ਵਿਚਾਰ ਉਹਨਾਂ ਦੇ। ਪਰ ਉਸ ਤੋਂ ਪਹਿਲੇ ਦੁਕਾਨ ਦੀ ਤੁਹਾਨੂੰ ਹਾਲਾਤ ਦਿਖਾ ਦਈਏ, ਦੁਕਾਨ ਦੇ ਬਾਹਰ ਦੀਆਂ ਤਸਵੀਰਾਂ। ਮੇਨ ਦੁਕਾਨ ਦਾ ਤੁਹਾਨੂੰ ਦਿਖਾ ਦਈਏ ਐਂਟਰੈਂਸ, ਜਿੱਥੇ ਕਿ ਅੱਡਾ, ਜਿਸ ਨੂੰ ਕਾਊਂਟਰ ਕਹਿ ਸਕਦੇ ਹਾਂ ਅਸੀਂ, ਉਸ ਦੇ ਹਾਲਾਤ ਦੇਖ ਸਕਦੇ ਜੀ। ਉਹਨਾਂ ਜਿਸ ਦੀ ਹਾਲਤ ਖਸਤਾ ਹੈ, ਇੱਕ ਇੱਟਾਂ ਦੇ ਸਹਾਰੇ ਜਿਹੜਾ ਖੜਾ ਕੀਤਾ ਗਿਆ ਹੈ, ਜਿਸ ਤੇ ਸਿਰਫ ਇੱਕ ਰੋਜ਼ਗਾਰ ਪੈਦਾ ਕਰਨ ਲਈ ਲਗਾਇਆ ਗਿਆ ਹੈ। ਉਸ ਤੋਂ ਬਾਅਦ ਦੁਕਾਨ ਦੇ ਅੰਦਰ ਦੀ ਤੁਸੀਂ ਹਾਲਾਤ ਦੇਖ ਸਕਦੇ ਜੀ। ਹਾਲਾਤਾਂ ਦੇ ਵਿੱਚ ਤਸਵੀਰਾਂ ਸਾਫ਼ ਜ਼ਾਹਿਰ ਕਰ ਰਹੀਆਂ ਨੇ, ਸਾਨੂੰ ਦੱਸਣ ਦੀ ਲੋੜ ਨਹੀਂ ਪੈ ਰਹੀ, ਜੋ ਕੁਛ ਹੈ ਅੱਗੇ ਖੁਦ ਦੱਸ ਰਿਹਾ ਹੈ ਕਿ ਫਰਸ਼ ਦੇ ਹਾਲਾਤ ਦੇਖ ਸਕਦੇ ਜੇ, ਲੈਂਟਰ ਦੇ ਦੇਖ ਸਕਦੇ ਜੇ, ਕੰਧਾਂ ਜਿਹੜੀਆਂ ਪੁਰਾਣੇ ਟਾਈਮ ਦੀਆਂ ਨੇ ਬਿਨਾਂ ਪਲਸਤਰ ਤੋਂ। ਜਿੱਥੇ ਮਾਡਰਨ ਜ਼ਮਾਨਾ ਚੱਲ ਰਿਹਾ, ਰੈਸਟੋਰੈਂਟਾਂ ਦੇ ਵਿੱਚ ਲੋਕ ਜਾਣਾ ਜ਼ਿਆਦਾ ਪਸੰਦ ਕਰਦੇ ਨੇ, ਮਹਿੰਗੀ ਮਹਿੰਗੀ ਥਾਵਾਂ ਤੇ ਬਹਿ ਕੇ ਖਾਣਾ ਪਸੰਦ ਕਰਦੇ ਨੇ ਏਸੀ ਦੇ ਥੱਲੇ, ਉੱਥੇ ਅੱਜ ਦੇ ਜ਼ਮਾਨੇ 'ਚ ਵੀ ਜਿਹੜਾ ਪੱਖੇ ਦੇ ਥੱਲੇ ਲੋਕੀ ਬਹਿ ਕੇ ਖਾਣਾ ਖਾ ਰਹੇ ਨੇ। ਪਰ ਕਿੰਨੇ ਕੁ ਲੋਕੀ ਖਾ ਲੈਂਦੇ ਹੋਣਗੇ ਖਾਣਾ? ਸਾਹਮਣੇ ਕੁਰਸੀਆਂ ਦੇਖ ਸਕਦੇ ਜੇ, ਦੋ ਕੁਰਸੀਆਂ ਇੱਕ ਟੇਬਲ, ਤਾਂ ਬਾਕੀ ਵੀ ਕਿਚਨ ਕੋਈ ਸੈਪਰੇਟ ਨਹੀਂ ਹੈ। ਉੱਥੇ ਰੋਜ਼ਗਾਰ ਪੈਦਾ ਕਰਨ ਲਈ ਜਿਹੜਾ ਉੱਥੇ ਹੀ ਸਾਰਾ ਸਮਾਨ ਰੱਖਿਆ ਗਿਆ ਹੈ। ਤਾਂ ਕੋਈ ਮੈਨਿਊ ਕਾਰਡ ਨਹੀਂ ਹੈ, ਕੋਈ ਜ਼ਿਆਦਾ ਵੈਰਾਈਟੀ ਨਹੀਂ ਹੈ, ਸਿਰਫ ਰੋਜ਼ਗਾਰ। ਆਖਿਰ ਕੀ ਮਜਬੂਰੀ ਕਿੱਥੇ ਆ ਗਈ ਇੰਨੀ, ਕੀ ਕਾਰਨ ਰਹੇ ਨੇ ਜਿਹੜੀ ਇੰਨੀ ਮਿਹਨਤ ਕਰਨੀ ਪੈ ਰਹੀ ਹੈ? ਸਾਡੇ ਨਾਲ ਬਜ਼ੁਰਗ ਮਾਤਾ ਜੀ ਨੇ। ਮਾਤਾ ਜੀ, ਸਤਿ ਸ਼੍ਰੀ ਅਕਾਲ।
ਮਾਤਾ ਜੀ, ਇੰਨੀ ਉਮਰ ਹੋ ਚੁੱਕੀ ਹੈ, ਇੰਨੀ ਮਿਹਨਤ ਕੀਤੀ ਜਾ ਰਹੀ ਹੈ, ਕੀ ਕਾਰਨ ਕੀ ਹੈ, ਕਿੱਥੇ ਲੋੜ ਪੈ ਰਹੀ ਹੈ?
ਹਾਂਜੀ। ਬੇਟਾ ਦੇਖੋ, ਬੇਟਾ ਹੀ ਉਹਦੇ ਤਿੰਨ ਬੱਚੇ ਹੈ, ਠੀਕ ਹੈ। ਉਹਦੇ ਬੱਚਿਆਂ ਦੇ ਕਾਰਨ ਮੈਨੂੰ ਇਹ ਕੰਮ ਕਰਨਾ ਪੈ ਰਿਹਾ, ਉਹ ਪੂਰਾ ਹੋ ਗਿਆ।
ਉਹ
ਹਾਂਜੀ, ਤੇ ਜਿਹੜੇ ਦੋ ਬੇਟੇ ਆ ਉਹ ਆਪਣੀ ਆਪਣੀ ਕਬੀਲਦਾਰੀ 'ਚ ਗਏ।
ਜਿਹੜੇ ਦੋ ਬੇਟੇ ਨੇ ਆਪਣੇ ਵੱਖੋ ਵੱਖ ਰਹਿ ਰਹੇ ਨੇ, ਕਦੀ ਉਹ ਹਾਲ ਤੁਹਾਡਾ ਪੁੱਛਣ ਆਏ ਹੋਣ ਕਿ ਜਾਂ ਵੱਡੇ ਭਰਾ ਦੇ ਗੁਜ਼ਰ ਜਾਣ ਦੇ ਮਗਰੋਂ ਉਹਨਾਂ ਦੇ ਬੱਚਿਆਂ ਦਾ ਖਿਆਲ ਰੱਖਣ ਲਈ ਆਏ ਹੋਣ?
ਹਾਂਜੀ, ਬਿਲਕੁਲ ਨਹੀਂ, ਬਿਲਕੁਲ ਨਹੀਂ ਪੁੱਤਰ, ਕੋਈ ਨਹੀਂ ਰੱਖਦਾ।
ਪਰ ਭਰਾਵਾਂ ਤੋਂ ਵੱਧ ਕੇ ਤਾਂ ਕੋਈ ਹੁੰਦਾ ਨਹੀਂ ਹੈ।
ਹਾਂਜੀ,
ਜੇਕਰ ਗੱਲ ਕਰੀਏ, ਭਰਾ ਭਰਾ ਦੀ ਪੀੜ ਸਮਝਦਾ ਹੈ, ਤੇ ਤਿੰਨ ਭਰਾ ਨੇ, ਜੇਕਰ ਇੱਕ ਚਲਾ ਗਿਆ ਤੇ ਦੋ ਤੇ ਸਮਝ ਸਕਦੇ ਨੇ ਨਾ।
ਸਮਝਦਾ।
ਉੱਤੋਂ ਜੇ ਗੱਲ ਕਰੀਏ ਛੋਟੇ ਛੋਟੇ ਬੱਚਿਆਂ ਦੀ, ਕਦੀ ਕੋਈ ਆ ਕੇ ਕਿਸੇ ਨੇ ਖੈਰ ਨਹੀਂ ਪੁੱਛੀ ਕਿ ਕਿਸ ਤਰ੍ਹਾਂ ਨੇ,
ਹਾਂ, ਨਾ, ਬਿਲਕੁਲ ਨਹੀਂ, ਕਿਉਂਕਿ ਜੇ ਮੈਂ ਨਾ ਅੱਜ ਹੁੰਦੀ ਤੇ ਉਹਨਾਂ ਬੱਚਿਆਂ ਦਾ ਕੀ ਬਣਨਾ। ਇਹ ਵੇਖੋ, ਬੱਚੇ ਪੜ੍ਹਦੇ, ਇੱਕ ਛੋਟਾ ਬੇਟਾ ਇੱਧਰ, ਗੁੜੀਆ ਇੱਕ ਏਡੀ, ਇੱਕ ਏਡੀ।
ਤਾਂ ਉਹਨਾਂ ਕਰਕੇ ਜਿਹੜਾ ਕੰਮ ਕਰਨਾ ਪੈ ਰਿਹਾ।
ਹਾਂਜੀ ਹਾਂਜੀ, ਉਹਨਾਂ ਕਰਕੇ।
ਪਰ ਮਾਤਾ ਜੀ, ਗੱਲ ਕਰੀਏ ਲੋਕਾਂ ਦੇ ਜਿਹੜੇ ਸ਼ੌਂਕ ਨੇ, ਲੋਕ ਮਹਿੰਗੀਆਂ ਥਾਵਾਂ ਤੇ ਮਹਿੰਗੇ ਸਾਫ਼ ਸੁਥਰੀ ਚੀਜ਼ਾਂ ਨੂੰ ਬਹੁਤ ਖਾਸ ਪ੍ਰੈਫਰ ਕਰਦੇ ਨੇ, ਮਹਿੰਗੇ ਮਹਿੰਗੇ ਏਰੀਏ 'ਤੇ।
ਹਾਂਜੀ ਹਾਂਜੀ ਹਾਂਜੀ।
ਇਸ ਦੁਕਾਨ ਦੇ ਅੰਦਰ ਅਸੀਂ ਹਾਲਾਤ ਦਿਖਾ ਸਕਦੇ ਹਾਂ, ਕਿੰਨੀ ਕੁ ਮਤਲਬ ਰੁਜ਼ਗਾਰ ਲਈ ਕਮਾਈ ਹੋ ਜਾਂਦੀ ਹੈ?
ਮੇਰਾ ਵੱਧ ਤੋਂ ਵੱਧ ਚਾਰ ਸੌ ਹੋ ਜਾਏਗੀ, ਤਿੰਨ ਸੌ ਹੋ ਜਾਏਗੀ, ਇਸ ਤੋਂ ਵੱਧ ਨਹੀਂ।
ਪਰ ਦੁਕਾਨ ਦੇ ਉੱਤੇ ਚਾਰ ਸੌ ਤਿੰਨ ਸੌ ਵੱਟੋਗੇ, ਲਾਗਤ ਵੀ ਤੇ ਲੱਗਦੀ ਹੈ, ਰੋਟੀ, ਸਬਜ਼ੀ, ਗੈਸ।
ਲਾਗਤ ਹਾਂ, ਉਹ ਵੀ ਸਾਰੀ ਲੱਗਦੀ ਹੈ। ਇੱਦਾਂ ਹੀ ਹੈ ਫਿਰ, ਕੀ ਕਰੇ ਬੰਦਾ, ਖਿੱਚ ਧਰੂ ਕੇ ਥੋੜ੍ਹਾ ਬਹੁਤਾ ਕੱਢਣਾ ਹੀ ਪੈਂਦਾ। ਥੋੜ੍ਹੇ ਥੋੜ੍ਹੇ ਨਾਲ ਗੁਜ਼ਾਰਾ ਕਰ ਲਈਦਾ, ਨਹੀਂ ਬਹੁਤਾ ਨਾ ਸਹੀ। ਕਰਨਾ ਤਾਂ ਹੈ ਨਾ, ਹੁਣ ਬੱਚਿਆਂ ਨੂੰ ਤਾਂ ਵੇਖਣਾ ਕਿ ਨਹੀਂ। ਆ ਬੱਚਿਆਂ ਦੇ ਸਾਰੇ ਖਰਚ ਭੇਜਣੇ ਆ, ਬੱਚੇ ਪੜ੍ਹਦੇ ਆ, ਉਹਨਾਂ ਦੀ ਹਰ ਹਰ ਸਹੂਲਤ ਉਹਨਾਂ ਨੂੰ ਚਾਹੀਦੀ।
ਜੀ ਬਿਲਕੁਲ।
ਹਾਂਜੀ
ਤਾਂ ਚਲੋ ਬੱਚੇ ਛੋਟੇ ਨੇ, ਕੋਈ ਖਾਹਿਸ਼ਾਂ ਬੱਚਿਆਂ ਦੀ, ਖਾਸ ਕਰ ਬੱਚੇ ਛੋਟੇ ਜਿਹੜੇ ਹੁੰਦੇ ਨਾ, ਜਿੱਦੀ ਬੜੇ ਹੁੰਦੇ ਨੇ, ਨਿੱਕੀ ਨਿੱਕੀ ਗੱਲ ਦੀ ਜਿਹੜੀ ਡਿਮਾਂਡ ਰੱਖ ਦਿੰਦੇ ਨੇ।
ਹਾਂਜੀ।
ਕਦੀ ਇਸ ਤਰ੍ਹਾਂ ਹੋਇਆ ਕਿ ਕੋਈ ਡਿਮਾਂਡ ਰੱਖਦੀ ਹੋਵੇ ਤਾਂ ਜੇਬ ਸਾਥ ਨਾ ਦਿੰਦੀ ਹੋਵੇ?
ਉਹ ਬੇਟਾ ਰੱਖਦੇ ਆ, ਕੋਈ ਕਹੇਗਾ ਮੈਨੂੰ ਮੋਬਾਇਲ ਲੈ ਦਿਓ, ਕੋਈ ਕੁਛ ਲੈ ਦਿਓ। ਪਰ ਇੱਕ ਛੋਟੀ ਬੇਟੀ ਹੈ, ਹਾਰਮੋਨੀਅਮ ਲੈ ਕੇ ਦਿਓ ਦਾਦੀ ਮੈਨੂੰ। ਮੈਂ ਕਿਹਾ ਜੇ ਕੋਈ ਗੁੰਜਾਇਸ਼ ਨਹੀਂ ਹੈ, ਜਦੋਂ ਹੋਏਗੀ ਮੈਂ ਤੁਹਾਨੂੰ ਜ਼ਰੂਰ ਲੈ ਕੇ ਦਊਂ। ਬੱਚਿਆਂ ਨੂੰ ਮੈਂ ਡੱਕ ਨਹੀਂ ਸਕਦੀ, ਠੀਕ ਹੈ ਨਾ, ਬੱਚੇ ਨੂੰ ਧੱਕਾ ਵੀ ਨਹੀਂ ਮਾਰ ਸਕਦੇ, ਕਿਉਂਕਿ ਇਹੋ ਹੀ ਆਖੀਦਾ ਹੌਸਲਾ ਦੇਈਦਾ ਬੱਚਿਆਂ ਨੂੰ।
ਬੱਚੇ ਪੜ੍ਹਦੇ ਨੇ, ਖੁਸ਼ ਨੇ। ਮਤਲਬ ਬੱਚਿਆਂ ਕਰਕੇ ਤਾਂ ਸਾਰਾ ਕੀਤਾ ਜਾ ਰਿਹਾ।
ਹਾਂ, ਬੱਚਿਆਂ ਕਰਕੇ ਜਿਵੇਂ ਵੀ ਹੋਏਗਾ ਮੈਂ ਜ਼ਰੂਰ ਵੇਖਾਂ।
ਤਾਂ ਬੀਬੀ ਜੀ, ਪਰ ਜੇਕਰ ਤੁਹਾਡੀ ਉਮਰ ਦੀ ਗੱਲ ਕਰ ਲਈਏ, ਤੁਹਾਡੀ ਦਾਦੀ ਜੀ ਦੀ ਉਮਰ ਦੇ ਲੱਗ ਜਾਈਏ, ਪਚੱਤਰ ਸਾਲ ਉਮਰ ਬਹੁਤ ਹੁੰਦੀ ਹੈ।
ਹਾਂਜੀ ਹਾਂਜੀ। ਹਾਂ ਹਾਂ
ਇਸ ਉਮਰ 'ਚ ਇਨਸਾਨ ਕੋਲ ਚੰਗੀ ਤਰ੍ਹਾਂ ਚੱਲਿਆ ਨਹੀਂ ਜਾਂਦਾ, ਘਰੇ ਰੈਸਟ ਕਰਨ ਦਾ ਟਾਈਮ ਹੁੰਦਾ।
ਹਾਂ।
ਇੰਨੀ ਮਿਹਨਤ ਤਾਂ ਜਿਹੜੇ ਤੁਹਾਡੇ ਦੋ ਮੁੰਡੇ ਨੇ ਵੱਖੋ ਵੱਖ ਰਹਿ ਰਹੇ, ਤਾਂ ਕਦੇ ਸੋਚਿਆ ਨਹੀਂ ਕਿ ਉਹ ਆਉਣ, ਮੇਰੇ ਨਾਲ ਗੱਲ ਕਰਨ, ਹੱਸ ਕੇ ਬੁਲਾਉਣ, ਮੈਨੂੰ ਲੈ ਜਾਣ?
ਹਾਂਜੀ। ਨਹੀਂ, ਉਹਨਾਂ ਨੇ ਕਦੀ ਇਸ ਗੱਲ ਬੱਚਿਆਂ ਨੂੰ ਵੀ ਨਹੀਂ ਪੁੱਛਿਆ ਕਿ ਕਰਨਾ ਕੀ, ਕਹਿ ਸਕਦੇ ਆ ਤੁਹਾਨੂੰ ਇਹੋ ਹੀ।
ਕਿੰਨੇ ਕੁ ਗਾਹਕ ਆ ਜਾਂਦੇ ਡੇਲੀ ਦੇ?
ਵੇਖੋ ਜੀ, ਇੱਕ ਦੇ ਚਾਚੇ ਹੁੰਦੇ ਆ ਗਿਆਨ ਦਿੰਦੇ ਆ, ਇੱਕ ਚਾਚੇ ਹੁੰਦੇ ਉਹ ਪਛਾੜ ਦਿੰਦੇ, ਠੀਕ ਹੈ ਨਾ?
ਅਫਸੋਸ ਹੁੰਦਾ ਹੈ?
ਹਾਂ, ਜ਼ਰੂਰ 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 ਪੁੱਤਰ, ਅਫਸੋਸ ਤਾਂ ਹੋਣਾ ਹੀ ਹੈ। ਤੈਨੂੰ ਪਤਾ ਫਿਰ ਬੱਚਿਆਂ ਨੂੰ ਵੇਖਣਾ ਪੈਣ ਡਿਆ। ਹੁਣ ਬੱਚਿਆਂ ਪਿੱਛੇ ਮੈਂ ਸਵੇਰੇ ਨੌ ਵਜੇ ਆਉਂਦੀ ਹਾਂ, ਰਾਤ ਨੂੰ ਗਿਆਰਾਂ ਵਜੇ ਜਾਂਦੀ।
ਨੌ ਤੋਂ ਗਿਆਰਾਂ ਜਿਹੜਾ ਇੱਥੇ ਕੰਮ ਕੀਤਾ ਜਾਂਦਾ, ਆ ਚੌਦਾਂ ਘੰਟੇ ਦੀ ਡਿਊਟੀ ਕਹਿ ਸਕਦੇ ਅਸੀਂ।
ਹਾਂ, ਚੌਦਾਂ ਘੰਟੇ।
ਤਾਂ ਰੋਜ਼ਮੱਰਾ ਦੀ ਜ਼ਿੰਦਗੀ ਦੀ ਜੇਕਰ ਗੱਲ ਕਰੀਏ, ਕਿੰਨੇ ਕੁ ਗਾਹਕ ਜਿਹੜੇ ਇੱਥੇ ਆ ਜਾਂਦੇ ਨੇ, ਕਿਸ ਤਰ੍ਹਾਂ ਦਾ ਲੋਕੀ, ਮਤਲਬ ਲੋਕੀ ਸਪੋਰਟ ਕਰਦੇ ਪਏ ਨੇ, ਲੋਕੀ ਆ ਰਹੇ ਨੇ, ਸਪੋਰਟ ਕਰ ਰਹੇ ਨੇ?
ਹਾਂ, ਵਧੀਆ ਕਰਦੇ।
ਤਾਂ ਕਦੀ ਲੱਗਦਾ ਕਿ ਆਪਾਂ ਦੁਕਾਨ ਹੋਰ ਵਧੀਆ ਚਲਾ ਸਕਦੇ ਹਾਂ, ਸਾਡੇ ਕੋਲ ਆਹ ਚੀਜ਼ ਦੀ ਕਮੀ ਹੈ, ਜੇਕਰ ਆਹ ਚੀਜ਼ ਹੁੰਦੀ ਤਾਂ?
ਬੇਟਾ ਲੱਗਦੀ ਤਾਂ ਹੈ, ਜਦੋਂ ਗੁੰਜਾਇਸ਼ ਹੀ ਨਹੀਂ ਹੋਏਗੀ ਤੇ ਫਿਰ ਕਿੱਥੋਂ ਕਰਾਂਗੇ? ਜਿੱਦਾਂ ਦਾ ਕੰਮ ਹੈਗਾ ਉੱਦਾਂ ਦਾ ਕੱਢੀ ਜਾਂਦੇ ਹਾਂ।
ਕੀ ਕੀ ਬਣਾਉਂਦੇ ਹੋ?
ਠੀਕ ਹੈ ਨਾ? ਸਾਰੇ ਕੰਮ ਪੈਸਿਆਂ ਨਾਲ ਹੁੰਦੇ,
ਜੀ ਜੀ।
ਉੱਦਾਂ ਨਹੀਂ ਹੁੰਦੇ।
ਤਾਂ ਪੈਸੇ ਵੀ ਦੇ ਨਾਲ ਤਾਂ ਹੁੰਦੇ ਆ, ਪਰ ਜਿਹੜੀ ਸਮਾਨ ਹੈ, ਕੀ ਕੀ ਸਮਾਨ ਤੁਹਾਡੇ ਵੱਲੋਂ ਤਿਆਰ ਕੀਤਾ ਜਾਂਦਾ, ਕੀ ਕੀ ਗਾਹਕ ਨੂੰ ਦਿੱਤਾ ਜਾਂਦਾ ਹੈ?
ਹਾਂ। ਬੇਟਾ ਚਾਵਲ ਵੀ ਹੈ, ਫੁਲਕੇ ਵੀ ਹੈ, ਚਾਹ ਵੀ ਬਣਾ ਦਈਦੀ ਹੈ, ਦੋ ਤਿੰਨ ਸਬਜ਼ੀਆਂ ਵੀ ਬਣਾ ਲਈਦੀਆਂ ਔਖੇ ਸੌਖੇ ਹੋ ਕੇ। ਕਰਨਾ ਮੈਂ ਇਕੱਲੀ ਨਹੀਂ, ਇਕੱਲੀ ਨਹੀਂ।
ਗੰਨੇ ਨੂੰ। ਤੇ ਕਿੰਨੇ ਮਤਲਬ ਗਾਹਕ ਕੋ ਕੀ ਕਿੰਨੇ ਕੁ ਪੈਸੇ, ਕਿਉਂਕਿ ਫਿਰ ਜਗ੍ਹਾ ਦੇ ਹਿਸਾਬ ਨਾਲ ਗਾਹਕ ਵੀ ਪੈਸੇ ਖਰਚਦਾ ਹੈ।
ਹਾਂਜੀ ਹਾਂਜੀ, ਚਾਲੀ ਵੀ ਲੈ ਲਈਦੇ ਆ, ਤੀਹ ਵੀ ਲੈ ਲਈਦੇ ਆ। ਕਿਸੇ ਵੇਲੇ ਪੰਦਰਾਂ ਹੀ ਦਾਲ ਮੰਗ ਲੈਂਦੇ ਨੇ, ਕਿਸੇ ਵੇਲੇ ਵੀਹ ਦੀ ਮੰਗ ਲੈਂਦੇ ਨੇ। ਚਲੋ ਜੀ, ਦੇਣੀ ਪੈਂਦੀ ਹੈ।
ਬੀਬੀ ਜੀ, ਕਦੀ ਲੱਗਦਾ ਹੈ ਕਿ ਮਨ 'ਚ ਖਾਹਿਸ਼ ਹੋਏਗੀ ਕਿ ਜਿਹੜੇ ਬੇਟੇ ਨੇ ਵਾਪਸ ਕਦੀ ਤਾਂ ਆ ਜਾਣ ਤੇ ਇੱਕ ਵਾਰੀ ਤੇ ਮਤਲਬ ਚੱਜ ਤਰੀਕੇ ਨਾਲ ਮਿਲ ਲੈਣ, ਕਦੀ ਮਨ 'ਚ ਹੈਗੀ ਖਾਹਿਸ਼?
ਹਾਂ, ਉਹ ਤਾਂ ਹੈਗੀ, ਪਰ ਆਉਣਗੇ ਨਹੀਂ ਤੇ ਕੀ ਕਰਾਂਗੇ?
ਲੱਗਦਾ ਨਹੀਂ ਆਉਣਗੇ?
ਨਾ, ਉਹਨਾਂ ਨੂੰ ਆਪਣੇ ਘਰ ਦਾ ਫਿਕਰ ਹੈ, ਦੂਜੇ ਦਾ ਨਹੀਂ।
ਲੱਗਦਾ ਪੈਸੇ
ਮੈਂ ਉਹੀ ਕਹਿੰਦੀ ਵੀ ਅੱਜ ਮੈਂ ਨਾ ਹੁੰਦੀ ਤੇ ਤੁਹਾਡੇ ਬੱਚਿਆਂ ਦਾ ਕੀ ਬਣਨਾ। ਮੇਰਾ ਤਾਂ ਪੁੱਤਰ ਚਲ ਗਿਆ,
ਹੂੰ
ਮੈਨੂੰ ਤੇ ਚਿੰਤਾ ਹੈ ਨਾ ਕਿ ਬੱਚਿਆਂ ਨੂੰ ਵੇਖਣਾ ਹੈ। ਠੀਕ ਹੈ ਨਾ?
ਦਿਲ ਦੇ ਵਿੱਚ ਤੇ ਪੱਥਰ ਰੱਖਿਆ ਹੋਏਗਾ ਇੱਕ ਹਿਸਾਬ ਨਾਲ।
ਪੂਰਾ ਪੂਰਾ ਦਿਲ ਨੂੰ ਪੱਥਰ ਹੀ ਬਣਾ ਕੇ ਕਰਦੀ ਪਈ ਹਾਂ। ਕੀ ਕਰਨਾ ਫਿਰ?
ਤਾਂ ਛੋਟੇ ਬੱਚੇ ਵੀ ਜਿਹੜੇ ਕਾਫੀ ਜਿੱਦਾਂ ਪੜ੍ਹ ਰਹੇ ਨੇ?
ਹਾਂ, ਛੋਟੇ ਨੂੰ ਹੁਣ ਐਡਮਿਸ਼ਨ ਕਰਾਈ ਹੈ ਤੇ ਦੋ ਗੁੱਡੀਆਂ ਪੜ੍ਹਦੀਆਂ ਪਈਆਂ।
ਅੱਛਾ, ਜੇਕਰ ਗੱਲ ਕਰੀਏ ਇਸ ਦੁਕਾਨ ਦੀ, ਤਾਂ ਦੁਕਾਨ ਦਾ ਕਿਰਾਇਆ ਵੀ ਹੋ ਸਕਦਾ ਹੈ।
ਹਾਂ,
ਦੁਕਾਨ ਦਾ ਕਿਰਾਇਆ ਕੀ ਹੈ?
ਇਹ ਹੈਗਾ ਪੈਂਤੀ ਸੌ, ਬਿੱਲ ਪਾ ਕੇ ਚਾਰ ਹਜ਼ਾਰ।
ਪੈਂਤੀ ਸੌ। ਚਾਰ। ਤਾਂ ਕਿੰਨੀ ਚਿਰ ਤੋਂ ਜਿਹੜਾ ਇਸ ਦੁਕਾਨ ਦੇ ਉੱਤੇ ਕੰਮ ਕੀਤਾ ਜਾ ਰਿਹਾ?
ਇਹ ਮੈਨੂੰ ਢਾਈ ਸਾਲ ਹੋ ਗਏ।
ਢਾਈ ਸਾਲ। ਤਾਂ ਢਾਈ ਸਾਲ ਦੇ ਵਿੱਚ ਕਈ ਸੰਸਥਾਵਾਂ ਨਿਕਲ ਕੇ ਸਾਹਮਣੇ, ਐਨ ਜੀ ਓ ਦੀ ਗੱਲ ਕਰ ਲਈ, ਮਦਦ ਕਰਨ ਲਈ ਆਉਂਦੀਆਂ ਨੇ, ਤੁਹਾਡੇ ਤੱਕ ਕਿਸੇ ਦੀ ਪਹੁੰਚ ਨਹੀਂ ਹੋਈ?
ਹਾਂਜੀ, ਹਾਂ, ਕਿਸੇ ਦੀ ਨਹੀਂ, ਬਿਲਕੁਲ ਨਹੀਂ।
ਤਾਂ ਸਾਡੇ ਦਰਸ਼ਕਾਂ ਦੇ ਰਾਹੀਂ ਕੀ ਕਹਿਣਾ ਚਾਹੋਗੇ, ਕੋਈ ਪਹੁੰਚ ਕਰੇ, ਕਿਸੇ ਚੀਜ਼ ਦੀ ਜ਼ਰੂਰਤ ਹੋਵੇ?
ਉਹ ਤਾਂ ਵੇਖੋ ਜੀ, ਜੋ ਤੁਹਾਡਾ ਜੀ ਕਰੇ ਕਰ ਸਕਦੇ।
ਕਿਉਂਕਿ ਪੰਜਾਬ ਦੀ ਗੱਲ ਕਰੀਏ, ਬਹੁਤ ਦਿਲਦਾਰ ਨੇ ਜਿਹੜੇ ਲੋਕ ਵੇਖ ਰਹੇ ਨੇ, ਮਦਦ ਕਰਨ ਨੂੰ ਹਮੇਸ਼ਾ ਅਗਾਂਹ ਰਹਿੰਦੇ ਨੇ।
ਹਾਂ, ਹੂੰ, ਹਾਂ,
ਤੇ ਕਿਸੇ ਚੀਜ਼ ਦੀ ਜ਼ਰੂਰਤ ਹੈ, ਤੁਸੀਂ ਦੱਸ ਸਕਦੇ ਜੇ ਖੁੱਲ੍ਹ ਕੇ, ਕਿਸ ਚੀਜ਼ ਜੇ ਤੁਹਾਡੇ ਕੋਲ ਹੋਵੇ, ਉਹਦੇ ਨਾਲ ਤੁਸੀਂ ਆਪਣਾ ਰੁਜ਼ਗਾਰ ਹੋਰ ਵਧੀਆ ਕਰ ਸਕਦੇ ਜੇ, ਬੱਚਿਆਂ ਦੀ ਪਰਵਰਿਸ਼ ਵਧੀਆ ਕਰ ਸਕਦੇ।
ਹੂੰ, ਹਾਂਜੀ ਹਾਂਜੀ। ਹਾਂ, ਇਹ ਤਾਂ ਹੈ, ਜੇ ਪ- ਪੈਸੇ ਚਲੋ ਮਿਲਣਗੇ ਤੇ ਦੁਕਾਨ ਥੋੜ੍ਹੀ ਵਧੀਆ ਕਰ ਲਾਂਗੇ, ਆਪਣੀ ਫਰਨੀਚਰ ਲਾ ਲਾਂਗੇ।
ਹਾਂਜੀ, ਟੇਬਲ ਟੂਬਲ ਲਾ ਲਓਗੇ।
ਹਾਂਜੀ, ਤੇ ਬਾਕੀ ਚਲੋ ਥੋੜ੍ਹੀ ਬਹੁਤੀ ਪਲਸਤਰ ਪਲੂਸਤਰ ਕਰਾ ਲਾਂਗੇ। ਅੱਜ ਕੱਲ੍ਹ ਪਬਲਿਕ ਹੈ ਨਾ ਜਿਹੜੀ, ਕੋਈ ਵੀ ਹੋਏ, ਉਹ ਸਟੈਂਡਰਡ ਦੀ ਚੀਜ਼ ਲੱਭਦੇ ਲੱਭਦੇ ਨੇ, ਇਹ ਗੱਲ ਹੈ।
ਸਟੈਂਡਰਡ ਦੀ ਚੀਜ਼ ਨੂੰ। ਪਰ ਪਰ ਇਹ ਤੇ ਆਪਾਂ ਮਜਬੂਰੀ ਨੂੰ ਕਰ ਰਹੇ ਹਾਂ ਕਿ ਰੋਜ਼ਗਾਰ ਚੱਲਦਾ ਰਹੇ।
ਹਾਂਜੀ ਹਾਂਜੀ, ਮਜਬੂਰੀ ਪੂਰੀ।
ਮਜਬੂਰੀ ਬੰਦੇ ਕੋ ਬਹੁਤ ਕੁਛ ਕਰਾਉਂਦੀ।
ਹਾਂ, ਮਜਬੂਰੀ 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 ਪਿੱਛੇ ਆਈਦਾ, ਨਹੀਂ ਤਾਂ ਆਪਾਂ ਵੀ ਆਖੀਏ ਵੀ ਵਧੀਆ ਦੁਕਾਨ ਲਈਏ, ਸੋਹਣੀ ਤਰ੍ਹਾਂ ਕੰਮ ਕਰੀਏ, ਪਰ ਕੀ ਕਰੀਏ, ਪੈਸਾ ਨਹੀਂ ਤੇ ਕੋਈ ਨਹੀਂ।
ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ।
ਹਾਂ, ਠੀਕ ਹੈ, ਰਾਜੀ।
ਤਾਂ ਦੇਖ ਸਕਦੇ ਜੇ ਉਮਰ ਕਿੰਨੀ ਉਮਰ ਹੋ ਚੁੱਕੀ ਹੈ, ਤੇ ਰੁਜ਼ਗਾਰ ਜਿਹੜਾ ਬੱਚਿਆਂ ਦੀ ਪਰਵਰਿਸ਼, ਉਸ ਦੇ ਲਈ ਜਿਹੜੀ ਸਵੇਰੇ ਨੌ ਵਜੇ ਤੋਂ ਰਾਤ ਗਿਆਰਾਂ ਵਜੇ ਤੱਕ ਮਿਹਨਤ ਕੀਤੀ ਜਾਂਦੀ ਹੈ। ਦੁਕਾਨ ਦੇ ਹਾਲਾਤ ਇੱਕ ਵਾਰੀ ਫੇਰ ਤੁਹਾਨੂੰ ਦਿਖਾ ਦਿੰਨੇ ਆ। ਕੋਈ ਜ਼ਿਆਦਾ ਖਵਾਹਿਸ਼ਾਂ ਨਹੀਂ ਨੇ, ਕੋਈ ਵੱਡੀਆਂ ਰੀਝਾਂ ਨਹੀਂ ਨੇ। ਇਹੀ ਰੀਝ ਹੈ ਕਿ ਰੋਜ਼ਗਾਰ ਚੱਲਣ ਲਈ ਜਿਹੜੀ ਥੋੜ੍ਹੀ ਜਿਹੀ ਮਦਦ ਹੋ ਜਾਵੇ, ਕਿ ਫਰਨੀਚਰ ਘੱਟੋ ਘੱਟ ਲੱਗ ਜਾਵੇ, ਜਿੱਥੇ ਗਾਹਕ ਆਵੇ ਬਹਿ ਕੇ ਰੋਟੀ ਖਾ ਸਕੇ, ਕਿਉਂਕਿ ਗਾਹਕ ਜੇਕਰ ਬਹਿ ਕੇ ਰੋਟੀ ਖਾਏਗਾ ਤਾਂ ਦੋ ਗਾਹਕ ਵੱਧ ਸਕਦੇ ਨੇ, ਤਾਂ ਗਾਹਕ ਦੇ ਸਿਰ ਤੇ ਜਿਹੜਾ ਰੋਜ਼ਗਾਰ ਮਿਲੇਗਾ। ਜੇਕਰ ਸੰਸਥਾਵਾਂ ਗਾਂਹ ਨਿਕਲ ਕੇ ਆਉਣਗੀਆਂ ਤੇ ਇਹੋ ਜਿਹੇ ਬਜ਼ੁਰਗਾਂ ਨੂੰ ਬਹੁਤ ਲੋੜ ਹੈ ਮਦਦ ਦੀ। ਤਾਂ ਦੇਖਦੇ ਹਾਂ ਕਿੰਨੇ ਕਿ ਜਿਹੜੀਆਂ ਸੰਸਥਾਵਾਂ ਨੇ, ਐਨ ਜੀ ਓ ਨੇ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਤੇ ਮਦਦ ਕਰਦੀਆਂ ਨੇ। ਕੈਮਰਾ ਪਰਸਨ ਦੇ ਨਾਲ ਵਿਸ਼ਾਲ ਮਿਸ਼ਰਾ, Hot News India, Amritsar.